Punjab Tak ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਤੇ ਮੈਂ ਹਾਂ ਗੁਰਦੀਪ ਸਿੰਘ। ਅਸੀਂ ਇਸ ਵਕਤ ਮੌਜੂਦ ਹਾਂ ਸਮਰਾਲਾ ਦੇ ਵਿੱਚ, ਜਿੱਥੇ ਕਿਸਾਨ ਯੂਨੀਅਨ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਪਹਿਲਾਂ ਵੀ ਦਿੱਲੀ ਵਿਖੇ ਛੱਬੀ ਜਨਵਰੀ ਨੂੰ ਗਣਤੰਤਰਤਾ ਦਿਵਸ ਵਾਲੇ ਦਿਨ ਟਰੈਕਟਰ ਮਾਰਚ ਕੱਢਿਆ ਗਿਆ ਸੀ। ਕਿਸਾਨਾਂ ਦੀਆਂ ਮੰਗਾਂ ਬਹੁਤ ਨੇ। ਕਿਸਾਨਾਂ ਦੀ ਪਹਿਲੀ ਮੰਗ ਹੈ ਐਮਐਸਪੀ, ਦੂਜੀ ਮੰਗ ਹੈ ਜਿਹੜਾ ਕਿ ਉਹਨਾਂ ਨਾਲ ਵਾਅਦੇ ਕੀਤੇ ਗਏ ਸੀ ਕਰਜ਼ਾ ਮਾਫੀ ਦੇ ਉਹ, ਤੇ ਇਸ ਤੋਂ ਬਾਅਦ ਜਿਹੜੀ ਉਹਨਾਂ ਦੀ ਪੈਨਸ਼ਨ ਦੀ ਮੰਗ ਵੀ ਕੀਤੀ ਗਈ ਹੈ। ਇਸ ਦੇ ਨਾਲ ਨਾਲ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਕਾਂਡ ਹੋਇਆ, ਉਸ ਦੇ ਵੀ ਕਿਸਾਨ ਇਨਸਾਫ ਮੰਗ ਰਹੇ ਨੇ। ਤੇ ਇਸ ਵਕਤ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਬਲਾਕ ਪ੍ਰਧਾਨ ਨੇ ਖੰਨਾ ਤੋਂ ਅਮਰਤ ਸਿੰਘ ਬੈਨੀਪਾਲ, ਉਹਨਾਂ ਨੂੰ ਪੁੱਛ ਲੈਂਦੇ ਹਾਂ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਗਣਤੰਤਰਤਾ ਦਿਵਸ ਵਾਲੇ ਦਿਨ ਇਹ ਮਾਰਚ ਕੱਢਿਆ ਜਾ ਰਿਹਾ ਹੈ ਤੇ ਕਦੋਂ ਤੱਕ ਅਜਿਹਾ ਸੰਘਰਸ਼ ਜਾਰੀ ਰਹੇਗਾ। ਬਹੁਤ ਬਹੁਤ ਸਵਾਗਤ ਹੈ Punjab Tak ਤੇ ਤੁਹਾਡਾ।
ਸਵਾਗਤ ਹੈ ਜੀ, ਤੁਹਾਡਾ ਵੀ ਸਵਾਗਤ ਹੈ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਅੱਜ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਤੇ ਇਹ ਟਰੈਕਟਰ ਟਰੈਕਟਰ ਇਕੱਠੇ ਹੋਏ ਨੇ ਅੱਜ ਪਰੇਡ ਦੇ ਤੌਰ ਤੇ, ਕਿਉਂਕਿ ਛੱਬੀ ਜਨਵਰੀ ਨੂੰ ਸਰਕਾਰਾਂ ਵੀ ਪਰੇਡ ਕੱਢਦੀਆਂ ਨੇ ਆਪਣੀਆਂ। ਅਸੀਂ ਛੱਬੀ ਜਨਵਰੀ ਨੂੰ ਦਿੱਲੀ ਅੰਦੋਲਨ 'ਚ ਪਰੇਡ ਕੱਢੀ ਸੀ, ਟਰੈਕਟਰ ਪਰੇਡ। ਇਹ ਉਸੇ ਦਾ ਹਿੱਸਾ ਅੱਜ ਜਿਹੜਾ ਅੱਜ ਪ੍ਰੋਟੈਸਟ ਹੋ ਰਿਹਾ। ਇਹ ਟਰੈਕਟਰ ਪਰੇਡ ਲੋਕਾਂ 'ਚ ਜਾਗ੍ਰਿਤੀ ਕਰਨ ਲਈ ਤੇ ਸਰਕਾਰ ਨੂੰ ਇਹ ਸੁਨੇਹਾ ਪਹੁੰਚਾਉਣ ਲਈ ਹੈ ਕਿ ਲੋਕ ਜਾਗਦੇ ਨੇ, ਭੁੱਲੇ ਨਹੀਂ। ਅਗਰ ਤੁਸੀਂ ਆਪਣਾ ਅੜੀਅਲ ਰਵੱਈਆ ਅਪਣਾਇਆ ਰੱਖਿਆ ਹੈ ਤਾਂ ਇਹੀ ਪਰੇਡ ਇਹ ਦਿੱਲੀ ਚਲੀ ਜਾਊਗੀ। ਅੱਜ ਤਾਂ ਸੀਮਤ ਸੀ ਵੀ ਸਮਰਾਲੇ ਐਸਡੀਐਮ ਦਫ਼ਤਰ ਤੱਕ ਉਰੇ ਆ ਕੇ ਸਮਾਪਤ ਹੋ ਗਈ ਹੈ, ਪਿੱਛੋਂ ਚੱਲੀ ਸੀ ਇਹ ਬੋਂਦਲੀ ਕਾਲਜ ਕੋਲੋਂ। ਇਹ ਤੁਸੀਂ ਦੇਖਿਆ ਹੋਣਾ ਕਿਸਾਨ ਜਾਗਰਿਤ ਨੇ, ਉਹੀ ਹੌਸਲਾ ਉਹਨਾਂ 'ਚ, ਉਹੀ ਉਤਸ਼ਾਹ ਹੈ ਤੇ ਸੁਨੇਹਾ ਪਹੁੰਚਾ ਰਹੇ ਨੇ ਕਿ ਅਗਰ ਸਰਕਾਰ ਦਾ ਅੜੀਅਲ ਰਵੱਈਆ ਰਹੀ ਹੈ, ਇੱਦਾਂ ਹੀ ਰਿਹਾ ਤਾਂ ਦਿੱਲੀ ਪਹੁੰਚਣ ਨੂੰ ਟਾਈਮ ਨਹੀਂ ਲਾਉਣਗੇ।
ਤੇ ਜਿਹੜਾ ਇਹ ਟਰੈਕਟਰ ਮਾਰਚ ਹੈ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਕੱਢਿਆ ਜਾ ਰਿਹਾ ਹੈ, ਇੱਥੇ ਕਿੰਨੇ ਕੁ ਟਰੈਕਟਰ ਮੌਜੂਦ ਨੇ?
ਇੱਥੇ ਤਿੰਨ ਜਥੇਬੰਦੀਆਂ ਦੀ ਡਿਊਟੀ ਲੱਗੀ ਸੀ ਸਵਾ ਸਵਾ ਸੌ ਟਰੈਕਟਰ ਦੀ, ਲੇਕਿਨ ਟਰੈਕਟਰ ਸਾਰਿਆਂ ਦੇ ਦੋ ਦੋ ਸੌ ਨੇ, ਪੰਜ ਛੇ ਸੌ ਟਰੈਕਟਰ ਘੱਟੋ ਘੱਟ, ਔਰ ਪੂਰਾ ਜਿੱਤ ਦੀ ਖੁਸ਼ੀ ਨਾਲ ਨੇ ਇਹ ਲੋਕ, ਚੜ੍ਹਦੀ ਕਲਾ ਚ ਨੇ। ਕੋਈ ਕਿਸੇ ਦੇ ਮਿੰਨਤ ਕਰੇ ਤੇ ਜਾਂ ਧੱਕੇ ਨਾਲ ਨਹੀਂ ਆਇਆ, ਇਹ ਆਪਣੇ ਮਨੋਂ ਦੁਖੀ ਕਿਸਾਨ ਨੇ। ਜਿਹੜੀਆਂ ਮੰਗਾਂ ਅਸੀਂ ਦਿੱਲੀ ਨੂੰ ਜੇ ਸਾਡੇ ਨਾਲ ਵਾਅਦੇ ਕਰੇ ਸੀ, ਅਸੀਂ ਤਿੰਨ ਕਾਨੂੰਨਾਂ ਨੂੰ ਜਿੱਤਣ ਲਈ ਹੀ ਗਏ ਸੀ ਤੇ ਜਿੱਤ ਕੇ ਆਏ ਆ, ਤੇ ਜਿੱਤ ਲੋਕਾਂ ਦੇ ਮਨਾਂ 'ਚ ਤੇ ਆਪਣੇ ਉਤਸ਼ਾਹ ਨਾਲ ਆਪ ਲੋਕ ਆਏ ਹੋਏ ਨੇ।
ਜੇ ਦਿੱਲੀ ਜਿੱਤੇ ਆਏ ਸੀ ਤੇ ਹੁਣ ਟਰੈਕਟਰ ਮਾਰਚ ਕਰਨ ਦੀ ਕੀ ਲੋੜ ਪੈ ਗਈ?
ਇਹ ਜਾਗ੍ਰਿਤੀ ਆ ਕਿ ਜਿਹੜੀਆਂ ਮੰਗਾਂ ਪੈਂਡਿੰਗ ਨੇ, ਐਮਐਸਪੀ ਤੋਂ ਲੈ ਕੇ ਖੇਤ ਦੀ ਇੰਸ਼ੋਰੈਂਸ ਤੱਕ, ਉਹ ਪੈਂਡਿੰਗ ਨੇ। ਜੇਕਰ ਸਰਕਾਰ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਪੂਰੀਆਂ ਨਹੀਂ ਕਰਦੀਆਂ ਤਾਂ ਅੱਜ ਸਰਕਾਰ ਨੂੰ ਉਹੀ ਸੁਨੇਹਾ ਵੀ ਇਹ ਅੱਗੇ ਮੰਗ ਦਿੱਲੀ ਜਾਣ ਨੂੰ ਟਾਈਮ ਨਹੀਂ ਲਾਉਣਗੇ।
ਤੇ ਮੰਗਾਂ, ਮੁੱਖ ਮੰਗਾਂ ਮੰਗ ਕਿਹੜੀਆਂ ਕਿਹੜੀਆਂ ਨੇ ਇਹਦੇ 'ਚ?
ਮੁੱਖ ਮੰਗਾਂ ਐਮਐਸਪੀ ਦੀ ਹੈ, cost cost of production plus ਪੰਜਾਹ ਹੈ, ਤੇ ਖੇਤ ਦੇ ਬੀਮਾ ਹੈ। ਇਸੇ ਤਰ੍ਹਾਂ ਦੀਆਂ ਦਸ ਬਾਰਾਂ ਮੰਗਾਂ ਨੇ ਜਿਹੜੀਆਂ ਪੈਂਡਿੰਗ ਨੇ ਅਜੇ ਮੇਨ। ਇਹ ਪ੍ਰੋਟੈਸਟ ਅੱਜ ਇੱਥੇ ਸਮਰਾਲੇ 'ਚ ਹੀ ਨਹੀਂ, ਇਹ ਲੁਧਿਆਣੇ ਦੇ ਚੜ੍ਹਦੇ ਪਾਸੇ ਦਾ ਇਕੱਲਾ, ਤੇ ਉਹਦੇ ਛਿਪਦੇ ਪਾਸੇ ਜਗਰਾਵਾਂ, ਰਾਏਕੋਟ ਵੀ ਇੰਨੇ ਇਕੱਠ ਹੈ। ਔਰ ਤੁਹਾਨੂੰ ਇੱਕ ਮੈਂ ਯਾਦ ਕਰਾ ਦਿਆਂ, ਪੰਜਾਬ ਦੀਆਂ ਪੰਜ ਸੌ ਜਗ੍ਹਾ ਮੁਕਰਰ ਕਰੀਆਂ ਹੋਈਆਂ ਨੇ ਸੰਯੁਕਤ ਮੋਰਚੇ ਨੇ ਅੱਜ, ਔਰ ਪੂਰੀ ਰਿਪੋਰਟ ਓਕੇ ਆ। ਔਰ ਪੰਜ ਸੌ ਜਗ੍ਹਾ ਤੇ ਤਹਿਸੀਲਾਂ 'ਚ ਪੂਰਾ ਇਸੇ ਤਰ੍ਹਾਂ ਇਕੱਠ ਹੈ ਤੇ ਇਸੇ ਤਰ੍ਹਾਂ ਕਿਸਾਨ ਉਤਸ਼ਾਹਤ ਨੇ।
ਅੱਜ ਦੇ ਮਾਰਚ ਤੋਂ ਬਾਅਦ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਸੰਯੁਕਤ ਮੋਰਚੇ ਦੀ ਮੀਟਿੰਗ ਹੋਏਗੀ ਹੁਣ ਦਸ ਪੰਦਰਾਂ ਦਿਨਾਂ 'ਚ, ਉਹਦੇ 'ਚ ਲਿਆ ਜਾਏਗਾ। ਜੋ ਵੀ ਸੰਯੁਕਤ ਮੋਰਚੇ ਦੀ ਕਾਲ ਆਊਗੀ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ।
ਤੇ ਜਿਵੇਂ ਪਹਿਲਾਂ ਦੇਖਣ ਨੂੰ ਮਿਲਿਆ ਕਿਸਾਨ ਜਥੇਬੰਦੀਆਂ ਅਲੱਗ-ਅਲੱਗ ਸੀ, ਕੁਝ ਇਲੈਕਸ਼ਨ ਵੀ ਲੜੇ ਨੇ, ਬਲਬੀਰ ਸਿੰਘ ਰਾਜੇਵਾਲ ਕਿਸਾਨ ਆਗੂ ਹੈ, ਉਹਨਾਂ ਨੇ ਵੀ ਆਪਣੇ ਅਲੱਗ ਯੂਨਿਟ ਬਣਾ ਕੇ ਇੱਕ ਇਲੈਕਸ਼ਨ ਲੜੇ। ਹੁਣ ਕੀ ਹਾਲਾਤ ਨੇ?
ਉਹ ਉਹਨਾਂ ਦਾ ਆਪਣਾ ਮਨ ਸੀ, ਸੰਯੁਕਤ ਮੋਰਚੇ 'ਚ ਉਹਨਾਂ ਨੇ ਆਪਣਾ ਖਤਮ ਕਰਕੇ ਜਿਹੜਾ ਅਲੱਗ ਬਣਾਇਆ ਸੀ ਰਾਜਨੀਤਿਕ ਮੋਰਚਾ, ਉਹਨੂੰ ਛੱਡ ਕੇ ਦੁਬਾਰਾ ਸਕੈਮ ਆਪਣੇ ਇਹਦੇ ਸੰਯੁਕਤ ਮੋਰਚੇ 'ਚ ਆ ਚੁੱਕੇ ਨੇ ਔਰ ਤੁਹਾਡੇ ਸਾਹਮਣੇ ਮੌਜੂਦ ਨੇ।
ਕਿ ਤੁਹਾਨੂੰ ਲੱਗਦਾ ਵੀ ਜੇ ਉਹ ਹੁਣ ਕਿਸਾਨਾਂ ਦੇ ਜਿਹੜੇ ਯੂਨੀਅਨਸ ਇਕੱਠੀਆਂ ਹੋਈਆਂ ਨੇ, ਇਹਦੇ ਨਾਲ ਕੇਂਦਰ ਸਰਕਾਰ ਜਿਹੜੀ ਹੈ ਉਹ ਝੁਕੂਗੀ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਦਰਸਾਉਣਾ ਚਾਹੁੰਦੇ ਹਾਂ, ਤੁਹਾਡਾ ਧੰਨਵਾਦ ਕਰਦੇ। ਤੁਸੀਂ ਆਪ ਦੇਖੋ ਵੀ ਇਹ ਜਿੰਨੇ ਉਤਸ਼ਾਹਤ ਨੇ ਕਿਸਾਨ, ਇਹ ਜਿੱਤ ਦੇ ਹੀ ਨਿਸ਼ਾਨ ਨੇ।
ਜਿਵੇਂ ਹੁਣ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਵੀ ਆ ਰਹੀ ਹੈ, ਕਿ ਕਿਸਾਨ ਮੋਰਚਾ ਜੇ ਕੋਈ ਵਿੱਚੋਂ ਕੋਈ ਵੀ ਯੂਨੀਅਨ ਅਗਰ ਇਲੈਕਸ਼ਨ ਲੜਦੀ ਹੈ, ਫਿਰ ਉਹਦੇ ਨਾਲ ਉਹ ਕੀ ਹੋਏਗਾ?
ਜਿਉਂ-ਜਿਉਂ ਸਰਕਾਰ ਆਪਣੀਆਂ ਵੋਟਾਂ ਦੀ ਤਿਆਰੀ ਕਰਦੀ ਹੈ, ਆਪਣੇ ਆਪ ਨੂੰ ਚਮਕਾਉਂਦੀ ਹੈ, ਇਹ ਕਿਸਾਨ ਆਪਣਾ ਉਤਸ਼ਾਹ ਦਿਖਾ ਰਹੇ ਨੇ। ਦੋ ਹਜ਼ਾਰ ਚੌਵੀ ਹੈ, ਅਗਰ ਸਰਕਾਰ ਨਹੀਂ ਝੁਕਦੀ ਤਾਂ ਇਹੀ ਟਰੈਕਟਰ, ਇਹੀ ਲੋਕ, ਇਹੀ ਕਿਸਾਨ, ਇਹੀ ਜਥੇਬੰਦੀਆਂ ਦਿੱਲੀ ਨੂੰ ਦੁਬਾਰਾ ਬਾਉਂਡ ਕਰ ਦੇਣਗੀਆਂ।
ਤਾਂ ਇਹ ਸਨ ਸਾਡੇ ਨਾਲ ਕਿਸਾਨ ਆਗੂ ਅਮਰਿਤ ਸਿੰਘ ਬੈਨੀਪਾਲ, ਜਿਹੜੇ ਕਿ ਖੰਨਾ ਬਲਾਕ ਤੋਂ ਪ੍ਰਧਾਨ ਨੇ। ਉਹਨਾਂ ਨੇ ਦੱਸਿਆ ਵੀ ਕਿਸਾਨ ਮੁੜ ਤੋਂ ਇਕੱਠੇ ਹੋ ਗਏ ਨੇ ਤੇ ਜਾਗਰੂਕ ਹੋ ਰਹੇ ਨੇ। ਇਹ ਜਿਹੜਾ ਅੱਜ ਟਰੈਕਟਰ ਮਾਰਚ ਹੈ, ਟਰੈਕਟਰ ਮਾਰਚ ਨਹੀਂ, ਗਣਤੰਤਰ ਦਾ ਦਿਵਸ ਵਾਲੇ ਦਿਨ ਕਿਸਾਨਾਂ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ। ਜ਼ਰੂਰਤ ਹੈ ਕਿ ਸਰਕਾਰ ਨੂੰ ਵੀ ਕਿਸਾਨਾਂ ਦੀ ਮੰਗਾਂ ਵੱਲ ਧਿਆਨ ਦੇਣ ਦੀ ਤੇ ਇਹਨਾਂ ਦੀ ਮੰਗਾਂ ਨੂੰ ਹੱਲ ਕਰਨ ਦੀ। ਗੁਰਦੀਪ ਸਿੰਘ, Punjab Tak.